ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਵਿੱਚ ਆਈ ਸੀ, ਪਰ ਅੱਜ ਦੋ ਸਾਲ ਬਾਅਦ ਉਹਨਾਂ ਚੋਂ ਕਿੰਨੇ ਵਾਅਦੇ ਪੂਰੇ ਹੋਏ ਨੇ, ਦੱਸ ਰਹੇ ਨੇ ਪੰਜਾਬ ਦੇ ਲੋਕ ਵਾਅਦਿਆਂ ਦੇ ਸੱਚ ਵਿੱਚ।
ਕਿਸੇ ਦੀ ਜ਼ਮੀਨ ਮੈਂ ਵਿਕਣ ਨਹੀਂ ਦੇਣੀ ਹੈ, ਤੁਸੀਂ ਆਪਣੇ ਮਨ 'ਚ ਵਸਾ ਲਓ। ਹੁਣ ਕੋਈ ਜ਼ਮੀਨ ਨਹੀਂ ਵਿਕੇਗੀ। ਕਈਆਂ ਨੇ ਲੋਨ ਲਿੱਤੇ ਨੇ ਕੋਆਪਰੇਟਿਵਾਂ ਚੋਂ, ਕਈਆਂ ਨੇ ਲਿੱਤੇ ਨੇ ਨੈਸ਼ਨਲ ਬੈਂਕਾਂ ਚੋਂ, ਕਈਆਂ ਨੇ ਆੜਤੀਆਂ ਤੋਂ ਲਿੱਤੇ ਹੋਏ ਨੇ। ਇਹ ਤਿੰਨਾਂ ਦੇ ਜਿਹੜਾ ਤੁਹਾਡਾ ਕਰਜ਼ਾ ਹੈ ਅਸੀਂ ਦੇਵਾਂਗੇ, ਪੰਜਾਬ ਸਰਕਾਰ ਦੇਊਗੀ, ਤੁਹਾਨੂੰ ਪੇ ਕਰਨ ਦੀ ਲੋੜ ਨਹੀਂ। ਤੁਹਾਡਾ ਕਰਜ਼ਾ ਜੋ ਆੜਤੀਆਂ ਦੇ ਨਾਲ ਹੈ, ਆੜਤੀਆਂ ਨੂੰ ਅਸੀਂ ਦੇਵਾਂਗੇ, ਬੈਂਕਾਂ ਨੂੰ ਅਸੀਂ ਦੇਵਾਂਗੇ, ਕੋਆਪਰੇਟਿਵ ਮਹਿਕਮੇ ਨੂੰ ਅਸੀਂ ਦੇਵਾਂਗੇ।
ਮੈਂ ਹਾਂ ਰਵੀ ਬਖਸ਼ ਸਿੰਘ ਤੇ ਮੇਰੀ ਅੱਜ ਦੀ ਗੱਲਬਾਤ ਦਾ ਮੁੱਦਾ ਹੈ ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬ ਦੇ ਅੰਦਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਸਾਨਾਂ ਨਾਲ ਕੀਤਾ ਗਿਆ ਕਰਜ਼ਾ ਮਾਫੀ ਦਾ ਵਾਅਦਾ। ਕੀ ਇਹ ਕਰਜ਼ਾ ਮਾਫੀ ਦਾ ਵਾਅਦਾ ਪੰਜਾਬ ਦੇ ਅੰਦਰ ਕੈਪਟਨ ਸਰਕਾਰ ਆਉਣ ਤੋਂ ਬਾਅਦ ਵਫਾ ਹੋ ਚੁੱਕਾ ਹੈ? ਕੀ ਪੰਜਾਬ ਦੇ ਕਿਸਾਨਾਂ ਨੂੰ ਇਸ ਕਰਜ਼ਾ ਮਾਫੀ ਦੇ ਵਾਅਦੇ ਤੋਂ ਰਾਹਤ ਮਿਲ ਚੁੱਕੀ ਹੈ? ਜਾਣਦੇ ਹਾਂ ਸਾਰਾ ਕੁਝ ਗੁਰਦਾਸਪੁਰ ਦੇ ਕਿਸਾਨਾਂ ਦੀ ਜ਼ੁਬਾਨੀ।
ਜਿਹੜਾ ਥੋੜ੍ਹਾ ਬਹੁਤਾ ਕਰਜ਼ਾ ਸੁਸਾਇਟੀਆਂ ਦਾ ਮਾਫ ਕੀਤਾ, ਉਹ ਬਹੁਤ ਜਿਹੜੇ ਚਹੇਤੇ ਲੋਕ ਜਾਂ ਬਹੁਤ ਥੋੜ੍ਹੇ ਲੋਕ ਜਿਨ੍ਹਾਂ ਦਾ ਕਰਜ਼ਾ ਮਾਫ ਹੋਇਆ। ਔਰ ਦੂਸਰੇ ਬੰਨੇ ਸਰਕਾਰ ਜਿਹੜੀ ਆ ਆਪਣੀ ਇਹ ਕਹਿੰਦੀ ਕੁਰਕੀ ਜਿਹੜੀ ਆ ਉਹ ਕਰਜ਼ਾ ਕੁਰਕੀ ਖਤਮ ਕਰਨੀ ਹੈ, ਉਹਦੇ ਵਿੱਚ ਆਪਣੀ ਸਰਕਾਰ ਜਿਹੜੀ ਹੈ ਪੂਰੇ ਜ਼ੋਰ ਨਾਲ ਲੱਗੀ ਹੋਈ ਹੈ। ਕਿਸਾਨਾਂ ਨੂੰ ਜਿਹੜਾ ਜਿਨ੍ਹਾਂ ਦੇ ਕਰਜ਼ੇ ਨੇ ਉਹਨਾਂ ਨੂੰ ਘਰ ਨੋਟਿਸ ਜਾ ਰਹੇ ਨੇ, ਪੁਲਿਸ ਜਾ ਰਹੀ ਹੈ, ਉਹਨਾਂ ਜਿਹੜੇ ਚੈੱਕ ਬਾਉਂਸ ਹੋ ਰਹੇ ਨੇ ਉਹਦੇ ਵਿੱਚ ਜਿਹੜਾ ਅਦਾਲਤਾਂ ਦੇ ਵਿੱਚ ਕੇਸ ਕੀਤੇ ਜਾ ਰਹੇ ਨੇ।
ਇਹਨਾਂ ਨੇ ਕਿਸੇ ਦਾ ਕਰਜ਼ਾ ਕੀ ਮਾਫ ਕਰਨਾ ਸੀ? ਇਹ ਤੇ ਗੰਨੇ ਦੇ ਪੈਸੇ ਵੀ ਨਹੀਂ ਦੇਣ ਡਏ। ਲੋਕ ਆਪਣੀ ਲਿਮਟ ਬਣਾ ਕੇ ਤੇ ਵਿਆਜ ਭਰਨ ਡਏ ਆ ਤੇ ਉਹਨਾਂ ਦੇ ਪੈਸੇ ਨਹੀਂ ਦੇਣ ਦੇ, ਨਾ ਕਰਜ਼ਾ ਕੀ ਮਾਫ ਕਰਨਾ। ਇਹਦੇ ਇੱਕ ਡਰਾਮਾ ਵਾ, ਡਰਾਮਾ। ਇਹਨਾਂ ਵੋਟਾਂ ਲੈਣ ਦੀ ਖਾਤਰ ਇਹ ਸਭ ਕੁਝ ਸਟੰਟ ਦਾ ਰਚਿਆ ਵਾ।
ਇਹਨਾਂ ਨੇ ਜਿਹੜਾ ਕਰਜ਼ਾ ਮਾਫ ਕੀਤਾ ਉਹ ਸੁਸਾਇਟੀਆਂ ਦਾ ਕੀਤਾ, ਉਹਦੇ ਵਿੱਚ ਵੀ ਜਿਹੜੇ ਬਹੁਤੇ ਕਿਸਾਨ ਨੇ ਉਹ ਰਹਿ ਗਏ ਆ ਅਤੇ ਬਹੁਤ ਘੱਟ ਕਿਸਾਨ ਜਿਹੜੇ ਉਹਦੇ ਵਿੱਚ ਆਏ ਆ ਅਤੇ ਉਹਨਾਂ ਦਾ ਵੀ ਜਿਹੜਾ ਹਾਲੀ ਸਰਟੀਫਿਕੇਟ ਵੰਡੀ ਜਾਂਦੇ ਆ, ਪਰ ਕਰਜ਼ੇ ਕੁਰਜ਼ਾ ਮਾਫ ਕਰਨ ਵਾਲੀ ਬਿਲਕੁਲ ਜਿਹੜੀ ਹਾਲੀ ਕੋਈ ਗੱਲ ਨਹੀਂ।
ਕਿਸੇ ਬੰਦੇ ਦਾ ਕਰਜ਼ਾ ਮਾਫ ਨਹੀਂ ਕੀਤਾ ਨਾ। ਜੇ ਕੀਤਾ ਕੋਈ ਐਵੇਂ ਝੂਠੇ ਚਾਲੀ ਪੰਜਾਹ ਹਜ਼ਾਰ ਵਾਲੇ ਜਿਹੜੇ ਸੀ ਬੰਦੇ ਸੀ ਸੁਸਾਇਟੀਆਂ ਵਾਲੇ, ਉਹਨਾਂ ਦੇ ਉਹਨਾਂ ਝੂਠੇ ਸਰਟੀਫਿਕੇਟ ਦਿੱਤੇ ਗਏ ਆ, ਪਤਾ ਨਹੀਂ ਉਹ ਮੁੜ ਕੇ ਕਦੋਂ ਉਹਨਾਂ ਲੈ ਲੈਣੇ ਆ। ਅਤੇ ਕਿਸੇ ਆੜ੍ਹਤੀਆਂ, ਇਹਨੇ ਸਰਕਾਰ ਨੇ ਕਿਹਾ ਵੀ ਆੜ੍ਹਤੀਆਂ ਅਤੇ ਬੈਂਕਾਂ ਤੋਂ ਰੱਖ ਕੇ ਮੈਂ ਕਰਜ਼ਾ ਸਾਰਿਆਂ ਦਾ ਮਾਫ ਕਰਾਂਗਾ। ਅਜੇ ਤੱਕ ਕਿਸੇ ਦਾ ਕਰਜ਼ਾ ਨਹੀਂ ਦਿੱਤਾ, ਨਾ ਮਾਫ ਕੀਤਾ ਗਿਆ।
ਪੰਜਾਬ ਦੀ ਸਰਕਾਰ ਹੈ, ਇਹਨਾਂ ਸਾਰੇ ਝੂਠੇ ਵਾਅਦੇ ਕੀਤੇ ਨੇ। ਇਹ ਕਰਜ਼ਾ ਮਾਫ ਕਰ ਹੀ ਨਹੀਂ ਸਕਦੀ, ਨਾ ਹੋਣਾ, ਨਾ ਕਰਨਾ, ਨਾ ਹੋਣਾ। ਸਾਰਾ ਸਾਰਾ ਵਾਅਦਾ ਝੂਠਾ ਹੈ। ਕਿਸਾਨੀ ਦੇ ਕਰਜ਼ੇ ਮਾਫ ਨਹੀਂ।
ਨਿਰੋਲ ਪ੍ਰਾਪੇਗੰਡਾ। ਇਹਦੇ ਮਾੜੇ ਮਕਸਦ ਦੇ ਨਾਲ ਸਿਆਸੀ ਮਫਾਦ ਨੂੰ ਮੁੱਖ ਰੱਖ ਕੇ ਜਿੰਨਾ ਇਹਦਾ ਪ੍ਰਚਾਰ ਕੀਤਾ ਗਿਆ, ਉਹਦੀ ਤੁਲਨਾ ਦੇ ਵਿੱਚ ਵੇਖਿਆ ਜਾਏ ਤੇ ਅਮਲ ਨਾ ਮਾਤਰ ਹੈ।
ਪੰਜਾਬ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਕਿਸਾਨੀ ਦਾ ਸਮੁੱਚਾ ਕਰਜ਼ਾ ਮਾਫ ਕਰਨਾ, ਕੁਰਕੀ ਕਰਜ਼ਾ ਖਤਮ ਕਰਨਾ, ਉਹਦੇ ਤੇ ਸਰਕਾਰ ਬਿਲਕੁਲ ਪੂਰਾ ਨਹੀਂ ਉਤਰ ਸਕੀ। ਕਈ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਦਾ ਬਣਦਾ ਉਹ ਨਹੀਂ ਉਹਨਾਂ ਦਾ ਹੋਇਆ ਤੇ ਜਿਨ੍ਹਾਂ ਦਾ ਨਹੀਂ ਬਣਦਾ ਉਹਨਾਂ ਦਾ ਮਾਫ ਕਰਤਾ ਗਿਆ। ਇਹਦੇ 'ਚ ਆਪ ਮਨਮਰਜ਼ੀ ਵੀ ਕੀਤੀ ਗਈ ਹੈ। ਇੱਕ ਤਾਂ ਇਹ ਪੱਖ ਹੈ ਵੀ ਸਰਕਾਰ ਸਾਡੇ ਬਣਦੇ ਪੈਸੇ ਤੱਕ ਵੀ ਨਹੀਂ ਦੇ। ਗੰਨੇ ਦਾ ਸਵਾਲ ਆ, ਅਜੇ ਕਰੋੜਾਂ ਰੁਪਏ ਸਾਡੇ ਪਏ ਨੇ ਔਰ ਪੈਸਾ ਨਹੀਂ ਦਿੱਤਾ ਜਾ ਰਿਹਾ, ਤੇ ਉਹਦੇ ਨਾਲ ਆਪਣਾ ਤੇ ਮਾਫ ਕਰਨ ਦੇ ਕਿਤੇ ਸਾਡਾ ਹੋਰ ਕਰਜ਼ਾ ਸਾਡੇ ਸਿਰ ਤੇ ਚੜ੍ਹਦਾ ਜਾ ਰਿਹਾ। ਇੱਕ ਤੇ ਇਹ।
ਜਿਹੜੇ ਅਸਲੀ ਜਿਹੜੇ ਹੱਕਦਾਰ ਨੇ, ਜਿਹੜੇ ਡਿਜ਼ਰਵ ਕਰਦੇ ਆ, ਜਿਨ੍ਹਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਵਾ, ਉਹਨਾਂ ਦਾ ਨਹੀਂ ਹੋ ਰਿਹਾ। ਉਹ ਸਿਲੈਕਟਿਵ ਬੰਦੇ, ਆਪਣੇ ਜਿਹੜੇ ਚੋਣਵੇਂ ਬੰਦੇ ਆ, ਉਹਨਾਂ ਦਾ ਕਰਜ਼ਾ ਜਿਹੜਾ ਉਹ ਮਾਫ ਕਰ ਰਹੇ ਆ। ਤੇ ਇਹ ਅਸੀਂ ਸਮਝਦੇ ਹਾਂ ਵੀ ਇਹ ਕਿਸਾਨਾਂ ਨਾਲ ਧੋਖਾ ਵਾ, ਫਰਾਡ ਆ।
ਆ ਹੈ ਗੁਟਕਾ ਸਾਹਿਬ ਔਰ ਉਹ ਇੱਥੋਂ ਤੀਹ ਕਿਲੋਮੀਟਰ ਦੂਰ ਦਮਦਮਾ ਸਾਹਿਬ। ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ ਅੱਜ ਕਿ ਪਹਿਲੀ ਗੱਲ, ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ ਚਾਰ ਮਹੀਨਿਆਂ 'ਚ ਮੈਂ ਖਤਮ ਕਰ ਦੂੰ, ਮੈਂ ਇਹ ਚਾਰ ਹਫ਼ਤਿਆਂ ਦੇ ਵਿੱਚ ਉਹਦੇ ਲੱਕ ਤੋੜ ਕੇ ਛੱਡੂੰਗਾ।
ਸੂਬੇ 'ਚੋਂ ਨਸ਼ੇ ਦੇ ਖਾਤਮੇ ਸੰਬੰਧੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸਰਕਾਰ ਬਣਾਉਣ ਵਾਲੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਦੋ ਸਾਲਾਂ ਦੇ ਕਾਰਜਕਾਲ ਦੇ ਦੌਰਾਨ ਸੂਬੇ 'ਚੋਂ ਨਸ਼ੇ ਦਾ ਕਿੰਨਾ ਕੁ ਖਾਤਮਾ ਹੋਇਆ, ਆਓ ਜਾਣਦੇ ਹਾਂ ਕਪੂਰਥਲਾ ਦੇ ਲੋਕਾਂ ਕੋਲੋਂ।
ਮੇਰੇ ਖਿਆਲ ਦੇ ਵਿੱਚ ਇਹ ਨਸ਼ਾ ਵਧਿਆ ਜੀ, ਘਟਿਆ ਨਹੀਂ। ਜਿਹੜੀ ਥਾਂ ਦੇਖ ਲਓ ਨਸ਼ਾ ਵਿਕਦਾ ਜੀ, ਇੱਥੇ ਵਿਕਦੇ ਪੁੱਛ ਲਓ ਜੀ ਨਸ਼ਾ ਵਿਕਦਾ ਜੀ। ਨਸ਼ਾ ਅੱਗੇ ਨਾਲੋਂ ਮਹਿੰਗਾ ਜ਼ਰੂਰ ਹੋ ਗਿਆ, ਇਹ ਬੰਦ ਨਹੀਂ ਹੋਇਆ ਜੀ।
ਕੋਈ ਨਸ਼ਾ ਨਹੀਂ ਖਤਮ ਹੋਇਆ, ਅੱਜ ਵੀ ਮਿਲਦਾ ਵਾ, ਹੇਰੇ ਸਵੇਰੇ ਜਦੋਂ ਮਰਜ਼ੀ ਲੈ ਲਓ ਜੀ। ਪਰ ਇਹ ਨਸ਼ਾ ਖਤਮ ਹੋਣ ਵਾਲੀ ਕੋਈ ਗੱਲ ਨਹੀਂ, ਉੱਦਾਂ ਹੀ ਨਸ਼ੇ ਤੁਰੇ ਫਿਰਦੇ, ਰੋਜ਼ ਅਖਬਾਰਾਂ 'ਚ ਵੀ ਆਉਂਦਾ ਵਾ, ਰੋਜ਼ ਬੰਦੇ ਮਰਦੇ, ਅੱਜ ਵੀ ਦੋ ਬੰਦੇ ਮਰੇ ਜੀ ਨਸ਼ਾ ਖਾ ਕੇ।
ਕੈਪਟਨ ਸਰਕਾਰ ਜਿਹੜੀ ਹੈਗੀ ਝੂਠ ਬੋਲਣ ਲਈ ਬਹੁਤ ਮਾਹਿਰ ਆ। ਕੋਈ ਨਸ਼ਾ ਖਤਮ ਨਹੀਂ ਹੋਇਆ, ਅੱਜ ਵੀ ਉੱਦਾਂ ਹੀ ਲੋਕ ਮਰ ਰਹੇ ਨੇ। ਬਹੁਤ ਮੰਦਭਾਗੀ ਗੱਲ ਹੈ ਕਿ ਨੌਜਵਾਨੀ ਸਾਡੀ ਨੂੰ ਘਾਣ ਹੋ ਰਿਹਾ।
ਬਿਲਕੁਲ ਨਸ਼ਾ ਖਤਮ ਨਹੀਂ ਹੋਇਆ, ਉਸੇ ਤਰ੍ਹਾਂ ਨਸ਼ਾ ਚੱਲ ਰਿਹਾ ਵਾ, ਜਿਹਦੇ ਨਾਲ ਕਿ ਬਹੁਤ ਬੁਰਾ ਹਾਲ ਹੋ ਰਿਹਾ ਨੌਜਵਾਨ ਪੀੜ੍ਹੀ ਦਾ। ਜਿਹੜੇ ਨਸ਼ੇ ਉਸੇ ਤਰ੍ਹਾਂ ਹੀ ਵਿਕ ਰਹੇ ਆ, ਧੜੇ ਧੜੱਲੇ ਨਾਲ ਵਿਕ ਰਹੇ ਆ।
ਦੋ ਸਾਲ ਹੋ ਗਏ, ਕੋਈ ਨਸ਼ੇ ਬੰਦ ਨਹੀਂ ਹੋਏ। ਅੱਗੇ ਨਾਲੋਂ ਜ਼ਿਆਦਾ ਵਿਕਦੇ ਆ ਔਰ ਮਹਿੰਗੇ ਵਿਕਦੇ ਆ। ਨੌਜਵਾਨ ਖਾ ਕੇ ਪੀੜ੍ਹੀ ਖਤਮ ਹੁੰਦੀ ਜਾਂਦੀ ਆ।
ਅੱਜ ਤੱਕਰ ਦੇਖਦੇ ਹਾਂ ਕਿ ਬਹੁਤ ਸਾਰੇ ਨੌਜਵਾਨ ਨਸ਼ਾ ਖਾਣ ਡਏ, ਕਈ ਨਸ਼ਿਆਂ ਦੇ ਨਾਲ ਮਰੇ, ਉਹਦਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਉਸੇ ਤਰ੍ਹਾਂ ਹੀ ਚੱਲ ਰਿਹਾ ਸਾਰਾ ਕੁਝ।
ਸਾਡਾ ਪਹਿਲਾ ਵਾਅਦਾ ਤੁਹਾਡੇ ਨਾਲ ਕਿ ਜਿਹੜੇ ਪਚਵੰਜਾ ਲੱਖ ਪਰਿਵਾਰ ਨੇ ਸਾਡੇ ਪੰਜਾਬ 'ਚ, ਕਾਂਗਰਸ ਪਾਰਟੀ ਹਰ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਇੱਕ ਨੌਕਰੀ ਦੇਗੀ, ਜਾਂ ਬੱਚੀ ਨੂੰ ਜਾਂ ਬੱਚੇ ਨੂੰ।
ਪੰਜਾਬ ਦੀ ਕਾਂਗਰਸ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਬਹੁਤ ਸਾਰੇ ਵਾਅਦੇ ਕੀਤੇ ਸਨ, ਜਿਨ੍ਹਾਂ ਵਿੱਚੋਂ ਇੱਕ ਵਾਅਦਾ ਨੌਜਵਾਨਾਂ ਨਾਲ ਘਰ ਘਰ ਨੌਕਰੀ ਦੇਣ ਦਾ ਵੀ ਕੀਤਾ ਗਿਆ ਸੀ। ਕੀ ਇਹ ਵਾਅਦਾ ਵਫਾ ਹੋਇਆ ਜਾਂ ਚੋਣ ਜੁਮਲਾ ਬਣ ਕੇ ਰਹਿ ਗਿਆ? ਇਹ ਜਾਣਦੇ ਹਾਂ ਨੌਜਵਾਨਾਂ ਦੀ ਜ਼ੁਬਾਨੀ।
ਵਾਅਦੇ ਹੀ ਕੀਤੇ ਗਏ ਨੇ ਜੀ, ਇਹੋ ਜਿਹਾ ਕੁਛ ਨਹੀਂ ਹੋਇਆ ਪੰਜਾਬ ਦੇ ਵਿੱਚ। ਇੱਕ ਇਹਨਾਂ ਨੇ ਢੰਗ ਚਲਾਇਆ ਸੀਗਾ ਜੌਬ ਫੇਅਰ ਦਾ, ਉਹਦੇ ਵਿੱਚ ਆਉਂਦੀਆਂ ਸਾਊਥ ਦੀਆਂ ਕੰਪਨੀਆਂ ਆ ਕੇ ਉਹ ਦੱਸਦੀਆਂ ਵੀ ਅਸੀਂ ਤੁਹਾਨੂੰ ਪੈਂਹਠ ਸੌ ਤੇ ਪਝੱਤਰ ਸੌ ਤੇ ਰੱਖ ਲੈਂਦੇ ਹਾਂ, ਬਟ ਉਹਦੇ ਨਾਲ ਸਾਊਥ 'ਚ ਜਾ ਕੇ ਜੇ ਕੰਮ ਕਰੂਗਾ ਪੰਜਾਬ ਦਾ ਮੁੰਡਾ ਤਾਂ ਉਹਦੇ ਨਾਲ ਕੀ ਬਚਾਊਗਾ ਤੇ ਕੀ ਰਹੂਗਾ ਤੇ ਕੀ ਖਾਊਗਾ ਜੀ।
ਜਿਹੜੇ ਰੁਜ਼ਗਾਰ ਤੇ ਲੱਗੇ ਹੋਏ ਸੀ ਉਹਨਾਂ ਨੂੰ ਵੀ ਹਟਾ ਕੇ ਹਨਾ ਉਹ ਘਰੇ ਬਹਿ ਗਏ ਵਿਚਾਰੇ, ਬੇਰੁਜ਼ਗਾਰ ਹੋ ਗਏ। ਤੇ ਹੁਣ ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਸਾਨੂੰ ਤਾਂ ਨਹੀਂ ਦਿਖੇ ਬਾਈ, ਲੋਕਾਂ ਨੂੰ ਦਿੰਦੇ ਆ, ਸਾਨੂੰ ਉਹਦਾ ਕੋਈ ਪਤਾ ਨਹੀਂ, ਠੀਕ ਆ, ਪਰ ਸਾਨੂੰ ਨਹੀਂ ਦਿਸੇ ਉਹ ਚੀਜ਼।
ਉਹਨਾਂ ਨੇ ਫਿਲਹਾਲ ਤਾਂ ਕਿਸੇ ਦੇ ਨਹੀਂ ਕੀਤੇ ਜੀ। ਬਾਕੀ ਜਿਹੜੇ ਲੱਗੇ ਸੀ ਮੁੰਡੇ ਉਹ ਵੀ ਹਟਣ ਨੂੰ ਫਿਰਦੇ ਆ ਜੀ। ਬਹੁਤ ਬੁਰਾ ਹਾਲ ਹੈ ਜੀ। ਸਾਲ ਹੋਣ ਨੂੰ ਹੋ ਗਿਆ ਮਤਲਬ ਕੈਪਟਨ ਨੂੰ ਜੀ, ਹਜੇ ਤੱਕ ਇਹ ਕਹਿੰਦੇ ਮੋਬਾਇਲ ਦੇਵਾਂਗੇ, ਹਜੇ ਤੱਕ ਤਾਂ ਕਿਸੇ ਦੇ ਹੱਥ 'ਚ ਦੇਖਿਆ ਨਹੀਂ ਜੀ।
ਜੋਬ ਤਾਂ ਕੀ ਦੇਣੀ ਸੀ, ਜਿਨ੍ਹਾਂ ਨੂੰ ਜੋਬ ਮਿਲੀ ਹੋਈ ਆ ਉਹਨਾਂ ਨੂੰ ਵੀ ਜੋਬ ਤੋਂ ਹਟਾ ਦਿੱਤਾ ਗਿਆ ਗਾ ਅੱਗੇ, ਅਤੇ ਹੁਣ ਤਾਂ ਉਹਨਾਂ ਦੀ ਤਨਖਾਹ ਵੀ ਘੱਟ ਕਰ ਦਿੱਤੀਆਂ ਗਈਆਂ। ਅੱਗੇ ਜਿਵੇਂ ਸਾਲ ਸਾਲੋ ਸਾਲ ਅੱਗੇ ਜੋਬ ਮਿਲਦੀ ਸੀ, ਹੁਣ ਉਹ ਵੀ ਬੰਦ ਹੋ ਗਈਆਂ ਨੇ। ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਸਰਕਾਰ ਜੋ ਵਾਅਦੇ ਕਰਦੇ ਉਹਨਾਂ ਨੂੰ ਪੂਰਾ ਤਾਂ ਕਰੇ।
ਪਲੇਸਮੈਂਟਸ ਪਹਿਲਾਂ ਵੀ ਹੁੰਦੀਆਂ ਸੀਗੀਆਂ, ਪ੍ਰਾਈਵੇਟ ਤੌਰ ਤੇ ਕੰਪਨੀਆਂ ਪਲੇਸਮੈਂਟ ਕਰਦੀਆਂ ਹੁੰਦੀਆਂ ਸੀ ਨੌਕਰੀ ਦੀ। ਉਹ ਹੁਣ ਪਲੇਸਮੈਂਟ ਇਹਨਾਂ ਨੇ ਇੱਕ ਦਿਨ ਰੱਖਤਾ ਵੀ ਸਾਰੀਆਂ ਕੰਪਨੀਆਂ ਨੂੰ ਇਸ ਇੱਕ ਦਿਨ ਬੁਲਾਉਂਦੇ ਆ ਵੀ ਤੁਸੀਂ ਸਾਡੇ ਜਿਹੜੇ ਵੀ ਬੇਰੁਜ਼ਗਾਰ ਨੇ ਉਹਨਾਂ ਨੂੰ ਪਲੇਸਮੈਂਟ ਕਰਕੇ ਲੈ ਕੇ ਜਾਓ, ਤੇ ਉਹ ਆਪਦੇ ਅੰਕੜਿਆਂ 'ਚ ਸ਼ਾਮਲ ਕਰੀ ਜਾਂਦੇ ਆ, ਜਦ ਕਿ ਉਹ ਇੱਕ ਵੀ ਅੰਕੜਾ ਪੰਜਾਬ ਗਵਰਨਮੈਂਟ ਦੀ ਐਫਰਟ ਨਾਲ ਨਹੀਂ ਗਿਆ, ਉਹ ਮਲਟੀਨੈਸ਼ਨਲ ਕੰਪਨੀਆਂ ਆਪਣੇ ਆਪ ਲੈ ਕੇ ਜਾਂਦੀਆਂ ਨੇ।
ਇਹਨਾਂ ਨੇ ਆਪਣੇ ਵਾਅਦਿਆਂ 'ਤੇ ਖਰਾ ਤਾਂ ਕੀ ਉਤਰਨਾ ਸੀ, ਇਹਨਾਂ ਨੇ ਬਾਦਲ ਸਰਕਾਰ ਵੱਲੋਂ ਦਿੱਤੀਆਂ ਹੋਈਆਂ ਨੌਕਰੀਆਂ ਵੀ ਖੋਹ ਲਈਆਂ। ਉਦਾਹਰਨ ਜਿਵੇਂ ਮੈਂ, ਬਾਦਲ ਸਰਕਾਰ ਨੇ ਮੈਨੂੰ ਮਾਰਕੀਟ ਕਮੇਟੀ ਵਿੱਚ ਠੇਕੇ 'ਤੇ ਰੱਖਿਆ ਹੋਇਆ ਸੀਗਾ। ਜਦੋਂ ਕੈਪਟਨ ਸਰਕਾਰ ਬਣ ਗਈ, ਉਹਦੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਹੁਣ ਮੈਂ ਬੇਰੁਜ਼ਗਾਰ ਫਿਰਦਾ।
ਪਸ਼ੂਆਂ ਦਾ ਪਾਲਣ ਪੋਸ਼ਣ ਕਰਕੇ ਘਰ ਦਾ ਗੁਜ਼ਾਰਾ ਚਲਾਉਣ ਲਈ ਮਜਬੂਰ ਹੈ ਤਲਵੰਡੀ ਸਾਬੋ ਦੇ ਨੇੜਲੇ ਪਿੰਡ ਗੁਰੂ ਸਰਜਗਾ ਦਾ ਸੰਦੀਪ ਸਿੰਘ। ਪੜ੍ਹਾਈ ਦੇ ਪੱਖ ਤੋਂ ਸੰਦੀਪ ਸਿੰਘ ਕਿਸੇ ਗੱਲੋਂ ਘੱਟ ਨਹੀਂ, ਪਰ ਸਰਕਾਰ ਦੇ ਦਰਬਾਰ ਤੋਂ ਨੌਕਰੀ ਨਾ ਮਿਲਣ ਤੇ ਨਿਰਾਸ਼ ਜ਼ਰੂਰ ਹੈ ਤੇ ਇਹੀ ਵਜ੍ਹਾ ਹੈ ਕਿ ਹੁਣ ਇਸ ਨੂੰ ਘਰ ਘਰ ਰੋਜ਼ਗਾਰ ਦਾ ਵਾਅਦਾ ਮਹਿਜ਼ ਸਿਆਸੀ ਜੁਮਲਾ ਨਜ਼ਰ ਆਉਣ ਲੱਗਿਆ।
ਜਦੋਂ ਕਾਂਗਰਸ ਦੀ ਸਰਕਾਰ ਬਣੀ, ਸਾਨੂੰ ਉਮੀਦ ਸੀ ਵੀ ਸਾਰਿਆਂ ਨੂੰ ਨੌਕਰੀ ਦਿੱਤੀ ਜਾਊਗੀ, ਘਰ ਘਰ ਨੌਕਰੀ ਦਾ ਨਾਅਰਾ ਦਿੱਤਾ ਗਿਆ ਜੀ ਕੈਪਟਨ ਸਾਹਿਬ ਵੱਲੋਂ। ਪਰ ਹੁਣ ਜੋ ਮੰਨ ਕੇ ਚੱਲੋ ਜੀ, ਤੁਹਾਨੂੰ ਖੁਦ ਨੂੰ ਪਤਾ ਜੀ, ਕਿੱਥੇ ਨੌਕਰੀ ਮਿਲਣੀ ਤਾਂ ਬਹੁਤ ਮੁਸ਼ਕਿਲ ਹੈ। ਹੁਣ ਅਸੀਂ ਦੇਖੋ ਆਹ ਡਿਗਰੀਆਂ ਲਈ ਫਿਰਦੇ ਹਾਂ ਜੀ, ਕੋਈ ਨੌਕਰੀ ਨਹੀਂ ਮਿਲੀ। ਦੋ ਤਿੰਨ ਮੇਲਿਆਂ 'ਤੇ ਜਾ ਕੇ ਆਏ, ਜਿਵੇਂ ਆਪਣੇ ਗੁਰੂ ਕਾਸ਼ੀ ਯੂਨੀਵਰਸਿਟੀ 'ਚ ਜਾ ਕੇ ਆਏ, ਬਾਬਾ ਫਰੀਦ ਜੀ, ਤਿੰਨ ਚਾਰ ਜਗ੍ਹਾ ਜਾ ਕੇ ਆਏ। ਗੱਲ ਕਰ ਚਾਰ ਪੰਜ ਹਜ਼ਾਰ ਦੀ ਨੌਕਰੀ ਮਿਲਦੀ ਸੀ, ਉਹਦੇ 'ਚ ਉਹ ਵੀ ਮਿਲਦੀ ਵੀ ਅਦਰ ਸਟੇਟ ਸੀ, ਫਿਰ ਉਹਦੇ 'ਚ ਕੋਈ ਫਾਇਦਾ ਤਾਂ ਹੈ ਨਹੀਂ ਜੀ। ਕਮਾਈ ਦਾ ਸਾਧਨ, ਮੇਰੇ ਫਾਦਰ ਸਾਹਿਬ ਦਾ ਐਕਸਪਾਇਰ ਹੋਏ, ਉਹਨਾਂ ਦੀ ਡੈਥ ਹੋਈ ਹੋਈ ਜੀ, ਅਤੇ ਘਰ ਦਾ ਗੁਜ਼ਾਰਾ ਮੈਂ ਹੀ ਕਰਦਾ ਜੀ, ਪਸ਼ੂ ਵਗੈਰਾ ਪਾਲ ਕੇ ਬਸ ਉਹਨਾਂ ਦੇ ਜਿਵੇਂ ਹੁੰਦਾ ਜੀ ਉਵੇਂ ਕਰਕੇ। ਅਤੇ ਮੇਰੇ ਸਿਸਟਰ ਨੇ, ਉਹ ਵੀ ਐਜੂਕੇਟਡ ਨੇ, ਉਹਨਾਂ ਨੂੰ ਵੀ ਕੋਈ ਰੁਜ਼ਗਾਰ ਨਹੀਂ ਹੈਗੇ, ਉਹ ਵੀ ਬੇਰੁਜ਼ਗਾਰ ਨੇ, ਮੈਂ ਵੀ ਬੇਰੁਜ਼ਗਾਰ ਹਾਂ ਜੀ। ਬਸ ਆਪਦਾ ਕਰਕੇ, ਬਸ ਪਸ਼ੂ ਵਗੈਰਾ ਪਾਲ ਕੇ।
ਦੋ ਸਾਲ ਪਹਿਲਾਂ ਪਰਿਵਾਰ ਨੂੰ ਆਸ ਦੀ ਕਿਰਨ ਦਿਖਾਈ ਦਿੱਤੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਘਰ ਘਰ ਰੋਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ।
ਸਾਡਾ ਪਹਿਲਾ ਵਾਅਦਾ ਤੁਹਾਡੇ ਨਾਲ ਕਿ ਜਿਹੜੇ ਪਚਵੰਜਾ ਲੱਖ ਪਰਿਵਾਰ ਨੇ ਸਾਡੇ ਪੰਜਾਬ 'ਚ, ਕਾਂਗਰਸ ਪਾਰਟੀ ਹਰ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਇੱਕ ਨੌਕਰੀ ਦੇਗੀ, ਜਾਂ ਬੱਚੀ ਨੂੰ ਜਾਂ ਬੱਚੇ ਨੂੰ।
ਪਰਿਵਾਰ ਨੂੰ ਆਸ ਸੀ ਕਿ ਉਹਨਾਂ ਦੇ ਪਰਿਵਾਰ ਵਿੱਚ ਵੀ ਕਿਸੇ ਨਾ ਕਿਸੇ ਨੂੰ ਨੌਕਰੀ ਜ਼ਰੂਰ ਮਿਲ ਜਾਵੇਗੀ, ਪਰ ਸਰਕਾਰ ਦਾ ਇਹ ਵਾਅਦਾ ਵਫਾ ਨਾ ਹੋਇਆ ਤੇ ਹੁਣ ਪਰਿਵਾਰ ਟੁੱਟ ਚੁੱਕੀ ਆਸ ਵਿਚਕਾਰ ਸਰਕਾਰ ਨੂੰ ਕੋਸ ਰਿਹਾ ਹੈ।
ਸਰਕਾਰਾਂ ਨੂੰ ਅਸੀਂ ਵੋਟਾਂ ਪਾਈਆਂ ਜੀ, ਸਾਨੂੰ ਉਮੀਦ ਸੀ ਕਿ ਸਾਡੇ ਬੱਚਿਆਂ ਨੂੰ ਨੌਕਰੀ ਦੇਣਗੇ। ਅਸੀਂ ਗਰੀਬੀ ਦੇ ਵਿੱਚ ਜੂਝ ਕੇ ਬੱਚਿਆਂ ਨੂੰ ਪੜ੍ਹਾਇਆ ਤੇ ਕਿ ਉਹਨਾਂ ਨੇ ਮਤਲਬ ਕੋਈ ਸਾਡੀ ਅੱਜ ਤੱਕ ਕੋਈ ਬਾਂਹ ਨਹੀਂ ਫੜੀ। ਬੇਟੀ ਵਿਆਹੁਣ ਵਾਲੀ ਹੈ, ਬੇਟਾ ਵਿਆਹੁਣ ਵਾਲਾ ਹੈ, ਇਹਨਾਂ ਦੇ ਪਿਤਾ ਦੀ ਛੱਤ ਨਹੀਂ ਸੀ ਸਿਰ ਤੇ। ਅਸੀਂ ਗਰੀਬੀ ਦੇ ਵਿੱਚ ਪੜ੍ਹਾਏ ਬੱਚੇ ਤੇ ਹੁਣ ਇਹੀ ਉਮੀਦ ਕਰਦੇ ਸੀ ਵੀ ਇਹਨਾਂ ਨੂੰ ਬੱਚਿਆਂ ਨੂੰ ਨੌਕਰੀ ਮਿਲ ਜਾਂਦੀ ਤਾਂ ਕਿ ਮੈਂ ਚੰਗਾ ਇਹਨਾਂ ਦਾ ਭਵਿੱਖ ਬਣਿਆ ਦੇਖ ਲੈਂਦੀ। ਇਸ ਗੱਲ ਕਰਕੇ ਤੇ ਹੁਣ ਸਰਕਾਰਾਂ ਤੋਂ ਇਤਰਾਜ਼ ਕਰਦੀ ਹਾਂ ਜੀ।
ਕਾਂਗਰਸ ਪਾਰਟੀ ਹਰ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਇੱਕ ਨੌਕਰੀ ਦੇਗੀ, ਜਾਂ ਬੱਚੀ ਨੂੰ ਜਾਂ ਬੱਚੇ ਨੂੰ।
ਸਰਕਾਰ ਬੇਸ਼ੱਕ ਜੋਬ ਫੇਅਰ ਸਹਾਰੇ ਘਰ ਘਰ ਨੌਕਰੀ ਦੇਣ ਦਾ ਦਾਅਵਾ ਕਰਦੀ ਹੈ, ਪਰ ਅਸਲ ਸੱਚਾਈ ਕੀ ਹੈ, ਇਹ ਹੁਣ ਸਭ ਦੇ ਸਾਹਮਣੇ ਹੈ। Manish Garg, P T C News, Talwandi Sabo.